ਸਾ ਵਾਹਿਗੁਰੂ ਜੀ। ਗੁਰੂ ਰੂਪ ਖਾਲਸਾ ਜੀ, ਕਿ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਮਾਡਲ ਟਾਊਨ ਗੁਰਦੁਆਰਾ ਸਿੰਘ ਸਭਾ ਦੇ ਮੁੱਖ ਸੇਵਾਦਾਰ ਅਜੀਤ ਸਿੰਘ ਸੇਠੀ ਜੀ ਦਾ ਪਿਛਲੇ ਦਿਨੀਂ ਅਕਾਲ ਚਲਾਣਾ ਹੋ ਗਿਆ ਸੀ। ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਸਰਬਸੰਮਤੀ ਨਾਲ ਸਰਦਾਰ ਮਹਿੰਦਰਜੀਤ ਸਿੰਘ ਜੀ ਨੂੰ ਇਹਨਾਂ ਨੂੰ ਸੇਵਾ ਬਖਸ਼ੀ ਹੈ। ਦੇਖੋ, ਸੇਵਾ ਜਿਹੜੀ ਮਿਲਦੀ ਹੈ, ਮਿਲਦੀ ਕਰਮਾਂ ਨਾਲ, ਵਾਹਿਗੁਰੂ ਦੀ ਕਿਰਪਾ ਨਾਲ। ਬਿਨਾਂ ਭਾਗਾਂ ਤੋਂ ਤੇ ਬਿਨਾਂ ਵਾਹਿਗੁਰੂ ਦੀ ਕਿਰਪਾ ਤੋਂ ਕਿਸੇ ਨੂੰ ਸੇਵਾ ਨਹੀਂ ਮਿਲਦੀ। ਤੇ ਫਿਰ ਸੇਵਾ ਕਰਦਿਆਂ ਸਾਡੇ ਮਨ ਦੇ ਵਿੱਚ ਕਦੀ ਵੀ ਨਹੀਂ ਆਉਣਾ ਚਾਹੀਦਾ ਕਿ ਅਸੀਂ ਜ਼ੋਰ ਨਾਲ ਜਾਂ ਤਾਕਤ ਨਾਲ ਜਾਂ ਕਿਸੇ ਤਰੀਕੇ ਨਾਲ ਸੇਵਾ ਲਈਏ। ਸੇਵਾ ਉਹ ਤਰੁੱਠ ਕੇ ਦਿੱਤੀ ਪਰਮਾਤਮਾ ਨੇ, ਇਹਨਾਂ ਤੇ ਕਿਰਪਾ ਕੀਤੀ ਹੈ। ਅਸੀਂ ਸਾਰੇ ਜਿੱਥੇ ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ, ਉੱਥੇ ਨਾਲ ਹੀ ਅਸੀਂ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੀਂ, ਨਿਮਰਤਾ ਨਾਲ, ਪਿਆਰ ਨਾਲ। ਮਾਨਵਤਾ ਦੀ ਸੇਵਾ ਹੈ। ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਮਾਨਵਤਾ ਦੀ ਸੇਵਾ ਬਹੁਤ ਵੱਡੀ ਹੈ, ਜਿਹਦੇ ਨਾਲ ਅਸੀਂ ਗੁਰੂ ਘਰ ਦੇ ਵਿੱਚ ਰਹਿ ਕੇ ਕਰ ਸਕਦੇ ਹਾਂ। ਇਹਨਾਂ ਕੋਲ ਸਕੂਲ ਹੈ, ਇਸ ਸਕੂਲ ਨਾਲ ਜਿੱਥੇ ਸਿੱਖੀ ਦੀ ਵੀ ਬਹੁਤ ਵੱਡੀ ਸੇਵਾ ਕਰ ਸਕਦੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਹਰ ਤਰ੍ਹਾਂ ਜਿਵੇਂ ਵੀ ਸਾਰੇ ਅਸੀਂ ਮਿਲ ਕੇ ਇਹਨਾਂ ਨੂੰ ਸਹਿਯੋਗ ਦਿਆਂਗੇ। ਔਰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਾਂ ਕਰੀਏ, ਜਿਹੜੀ ਇੱਕ ਆਪਾਂ ਤੇ ਜ਼ਿੰਮੇਵਾਰੀ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਬਹੁਤ ਬਣਾ ਦਿੱਤੀਆਂ, ਹੋਰ ਵੀ ਬਣਾਉਣੀਆਂ, ਸ਼ਾਇਦ ਬਣਦੀਆਂ ਰਹਿਣਗੀਆਂ। ਅਸੀਂ ਆਪਣੇ ਜਿਹੜੇ ਗੁਰਸਿੱਖ ਪਰਿਵਾਰ ਨੇ, ਗਰੀਬ ਨੇ, ਉਹਨਾਂ ਦੀ ਬਾਂਹ ਫੜੀਏ, ਉਹਨਾਂ ਦੇ ਬੱਚਿਆਂ ਨੂੰ ਵਿੱਦਿਆ ਦਵਾਈਏ। ਜਿਹੜੀ ਉਹਨਾਂ ਦੇ ਕੋਲ ਨਹੀਂ ਤਾਕਤ ਹੈਗੀ, ਆਪਾਂ ਗੋਲਕ ਦਾ ਕੋਈ ਇਸ ਤਰ੍ਹਾਂ ਕਰੀਏ, ਦਸਵੰਧ ਕੱਢੀਏ, ਜੋ ਦਸਵਾਂ ਹਿੱਸਾ ਗੋਲਕ ਦਾ ਜੇ ਸਾਨੂੰ ਕੱਢੀਏ ਤੇ ਇੱਕ ਜਗ੍ਹਾ ਫੰਡ ਇਕੱਠਾ ਕਰਕੇ ਉਹਨਾਂ ਗਰੀਬ ਬੱਚਿਆਂ ਦੀ ਇਹਨਾਂ ਸਕੂਲਾਂ ਵਿੱਚ ਦਾਖਲਾ ਕਰਾਈਏ। ਆਪਣੇ ਜਿਹੜੇ ਸਿੱਖ ਸਕੂਲ ਨੇ, ਉਹਨਾਂ ਦੀ ਜਿੰਨੀ ਫੀਸ ਕੁਝ ਇਹ ਘੱਟ ਕਰਨ, ਕੁਝ ਅਸੀਂ ਦੇਈਏ, ਤਾਂ ਕਿ ਉਹ ਗਰੀਬ ਬੱਚੇ ਪੜ੍ਹ ਕੇ ਆਪਣੇ ਉੱਚੇ ਅਹੁਦਿਆਂ ਤੇ ਜਾ ਸਕਣ। ਕਿਉਂਕਿ ਅਮੀਰ ਆਦਮੀ ਤਾਂ ਪੈਸੇ ਨਾਲ ਆਪਣੇ ਬੱਚਿਆਂ ਨੂੰ ਪੜ੍ਹਾ ਲੈਂਦਾ, ਗਰੀਬਾਂ ਦੇ ਬੱਚਿਆਂ ਦੇ ਕੋਲ ਬਹੁਤ ਲਿਆਕਤ ਵੀ ਹੁੰਦੀ ਹੈ, ਉਹ ਬਣ ਵੀ ਸਕਦੇ ਹਨ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਇਹ ਮਾਨਵਤਾ ਦੀ ਬਹੁਤ ਵੱਡੀ ਸੇਵਾ ਹੈ। ਮੈਂ ਆਪਣੇ ਵੀਰ ਨੂੰ ਵਧਾਈ ਦਿੰਦਾ ਹਾਂ ਇਹ ਅਹੁਦਾ ਸੰਭਾਲਣ ਦੀ, ਔਰ ਮੈਂ ਸਤਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ ਬਲ ਬਖਸ਼ਣ, ਤਨ ਮਨ ਧਨ ਨਾਲ ਸੇਵਾ ਕਰਕੇ, ਕਿਉਂਕਿ ਸੇਵਾ ਦੇ ਵਿੱਚ ਸਤਿਗੁਰੂ ਜੀ ਕਹਿੰਦੇ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸਤਿਗੁਰੂ ਕਿਰਪਾ ਕਰਕੇ ਸੇਵਾ ਬਖਸ਼ੀ ਹੈ ਤੇ ਆਪ ਸੇਵਾ ਸਿਰ ਤੇ ਮਿਹਰ ਹੱਥ ਕਰਕੇ ਲੈਣ। ਮੈਂ ਸਾਰਿਆਂ ਵੱਲੋਂ ਤੁਹਾਨੂੰ ਜੀ ਆਇਆਂ ਕਰਦਾ ਹਾਂ, ਸਾਰਿਆਂ ਵੱਲੋਂ ਵਧਾਈ ਦਿੰਦਾ ਹਾਂ ਔਰ ਸਾਰਿਆਂ ਵੱਲੋਂ ਇਹ ਤੁਹਾਨੂੰ ਭਰੋਸਾ ਦਵਾਉਂਦੇ ਹਾਂ ਕਿ ਸਾਰੇ ਮਿਲ ਕੇ ਤੁਹਾਡੇ ਨਾਲ ਜਿੱਥੇ ਵੀ ਤੁਸੀਂ ਕਹੋਗੇ ਖੜ੍ਹੇ ਹੋਵਾਂਗੇ। ਤੁਸੀਂ ਸੇਵਾ ਕਰੋਗੇ ਤਨ ਮਨ ਧਨ ਨਾਲ, ਅਸੀਂ ਤੁਹਾਡਾ ਹਰ ਤਰ੍ਹਾਂ ਸਹਿਯੋਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗਾਬਾ ਸਾਹਿਬ ਕੋਲ ਆਸ਼ੀਰਵਾਦ ਲੈਣ ਆਇਆ ਸੀ ਜੀ, ਮੇਰੇ ਵੱਡੇ ਭਰਾ ਵੀ ਨੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਬਾਕੀ ਜਿੱਦਾਂ ਤੁਹਾਡਾ ਹੁਕਮ ਹੋਏਗਾ, ਅਸੀਂ ਸਾਰੇ ਮਿਲ ਕੇ ਚੱਲਣਾ, ਰਲ ਕੇ ਚੱਲਣਾ। ਜਿੱਦਾਂ ਗਾਬਾ ਸਾਹਿਬ ਦਾ ਹੁਕਮ ਹੋਏਗਾ, ਜੋ ਕਹਿਣਗੇ, ਇਹ ਸਾਡੇ ਪ੍ਰਧਾਨ ਨੇ, ਜਿੱਦਾਂ ਕਹਿਣਗੇ ਅਸੀਂ ਉੱਦਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਠੀ ਸਾਹਿਬ ਦੇ ਅਕਾਲ ਚਲਾਣਾ ਤੋਂ ਬਾਅਦ, ਇਹ ਵਾਈਸ ਪ੍ਰਧਾਨ ਸਨ ਉੱਥੋਂ ਦੇ, ਹੁਣ ਸਰਬਸੰਮਤੀ ਨਾਲ ਮੁੱਖ ਸੇਵਾਦਾਰ ਬਣੇ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਬਸਤੀ ਸ਼ੇਖ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਹੈ। ਪਹਿਲੇ ਸੇਠੀ ਸਾਹਿਬ ਵੀ ਬਸਤੀ ਸ਼ੇਖ ਦੇ ਸਨ, ਇਹ ਵੀ ਬਸਤੀ ਸ਼ੇਖ ਦੇ ਨੇ। ਚਲੋ, ਗੁਰੂ ਦਾ ਸਥਾਨ ਹੈ ਬਸਤੀ ਸ਼ੇਖ, ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ ਉਹਨਾਂ।
ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਅੱਜ ਮਾਡਲ ਟਾਊਨ ਦੇ ਜੋ ਨਵੇਂ ਮੁੱਖ ਸੇਵਾਦਾਰ ਬਣੇ ਹਨ, ਸਾਰੇ ਸਿੰਘ ਸਭਾ ਵੱਲੋਂ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ। ਗੁਰੂ ਚਰਨਾਂ ਅਰਦਾਸ ਕਰਦੇ ਹਾਂ, ਜਿਸ ਤਰ੍ਹਾਂ ਅਜੀਤ ਸਿੰਘ ਸੇਠੀ ਪਹਿਲੇ ਜੋ ਪ੍ਰਧਾਨ ਸਨ, ਗੁਰੂ ਘਰ ਦੀ ਸੇਵਾ ਕਰਦੇ ਰਹੇ ਹਨ, ਇਹ ਵੀ ਉਸੇ ਤਰ੍ਹਾਂ ਨਿਮਰਤਾ 'ਚ ਰਹਿ ਕੇ ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਸਿੰਘ ਸਭਾ ਨੂੰ ਨਾਲ ਲੈ ਕੇ, ਸਾਰਿਆਂ ਦੇ ਸਹਿਯੋਗ ਨਾਲ ਸਾਰੇ ਪ੍ਰੋਗਰਾਮ ਨੂੰ ਉਲੀਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਅਚਾਨਕ ਸਰਦਾਰ ਸੇਠੀ ਸਾਹਿਬ ਵਿਛੋੜਾ ਦੇ ਗਏ ਸੀਗੇ, ਜੋ ਮੁੱਖ ਸੇਵਾਦਾਰ ਸਨ ਮਾਡਲ ਟਾਊਨ ਦੇ। ਉਹਨਾਂ ਦੀ ਥਾਂ ਤੇ ਹੁਣ ਸਾਰੀ ਸਮੁੱਚੀ ਕਮੇਟੀ ਨੇ ਸਰਬਸੰਮਤੀ ਨਾਲ ਸਰਦਾਰ ਮਹਿੰਦਰਜੀਤ ਸਿੰਘ ਜੀ ਨੂੰ ਮੁੱਖ ਸੇਵਾਦਾਰ ਦੀ ਸੇਵਾ ਬਖਸ਼ੀ ਹੈ। ਇਹ ਵਾਕਈ ਭਾਗਾਂ ਨਾਲ ਸੇਵਾ ਮਿਲਦੀ ਹੈਗੀ ਆ, ਜੇ ਕਿਸੇ ਦੇ ਅੱਛੇ ਕਰਮ ਹੈ ਤੇ ਉਹਨੂੰ ਇਹ ਸੇਵਾ ਮਿਲਦੀ ਹੈਗੀ ਹੈ। ਤਾਂ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਤੇ ਕਿਰਪਾ ਕਰਨ ਔਰ ਇਹ ਵੱਧ ਚੜ੍ਹ ਕੇ ਜਿਹੜੀਆਂ ਗੁਰਦੁਆਰੇ ਦੀਆਂ ਸੇਵਾਵਾਂ ਹੈਗੀਆਂ, ਸਮਾਜਿਕ ਸੇਵਾਵਾਂ, ਉਹਨਾਂ ਨੂੰ ਕਰਨ। ਬਾਕੀ ਅਸੀਂ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਵੱਲੋਂ ਸਾਰੇ ਹੀ ਮੈਂਬਰ ਇਹਨਾਂ ਦੇ ਨਾਲ ਹੈਗੇ ਆ। ਬਾਕੀ ਗੁਰੂ ਨਾਨਕ ਮਿਸ਼ਨ ਵਿੱਚ ਤੁਹਾਨੂੰ ਪਤਾ ਵੀ ਇੱਕ ਹਸਪੀਟਲ ਵੀ ਚੱਲਦਾ, ਜਿਹੜਾ ਕਿ ਕਾਫੀ ਅੱਛੇ ਲੈਵਲ ਤੇ ਹੈ, ਔਰ ਗੁਰਦੁਆਰੇ ਵਿੱਚ ਲੰਗਰ ਵੀ ਸਦਾ ਹੀ ਚੱਲਦਾ ਹੈਗਾ ਤਿੰਨੋਂ ਟਾਈਮ। ਤੇ ਮੈਂ ਇੱਥੇ ਬੇਨਤੀ ਕਰਦਾ ਵੀ ਜੇ ਕੋਈ ਵੀ ਸਿੱਖ ਪਰਿਵਾਰ ਜਿਹੜਾ ਨਹੀਂ ਅਫੋਰਡ ਕਰਦਾ, ਇਲਾਜ ਦੀ ਜ਼ਰੂਰਤ ਹੈ, ਮੈਨੂੰ ਚਿੱਠੀ ਲਿਖ ਕੇ ਭੇਜ ਦੇਵੇ ਕੋਈ ਵੀ ਜਿਹੜਾ ਸਾਡੇ ਸਿੰਘ ਸਭਾਵਾਂ ਵੱਲੋਂ, ਉਹਦਾ ਇਲਾਜ ਫ੍ਰੀ ਕਰਾਂਗੇ। ਜੇ ਕੋਈ ਆਪਰੇਸ਼ਨ ਕਰਨ ਵਾਲਾ, ਜੇ ਅੱਖਾਂ ਦਾ ਆਪਰੇਸ਼ਨ ਹੈ, ਕੁਛ ਵੀ ਮਤਲਬ ਕੋਈ ਵੀ ਇਲਾਜ ਹੈਗਾ, ਉਹ ਸਾਡੇ ਵੱਲੋਂ ਫ੍ਰੀ ਹੋਏਗਾ। ਬਾਕੀ ਜੋ ਵੀ ਪ੍ਰੋਗਰਾਮ ਬਾਕੀ ਸਭ ਸਭਾਵਾਂ ਸਭ ਮਿਲ ਕੇ ਬਣਾਉਣਗੀਆਂ, ਅਸੀਂ ਉਹਦੇ ਵਿੱਚ ਨਾਲ ਹਾਂ। ਔਰ ਇਹ ਵਾਕਈ ਸੁਧਾਰ ਹੋਣੇ ਚਾਹੀਦੇ ਹੈਗੇ ਆ, ਕਿਉਂਕਿ ਜਿਹੜੀ ਸਾਡੀ ਕੌਮ ਹੈ ਉਹਦੇ 'ਚ ਨਿਘਾਰ ਆ ਰਿਹਾ। ਅਸੀਂ ਥੋੜ੍ਹਾ ਜਿਹਾ ਇਹ ਬਿਲਕੁਲ ਇੱਕ ਵਿਖਾਵੇ ਜਿਹੇ ਵਾਲਾ ਧਰਮ ਜਿਹਾ ਅਪਣਾ ਰਹੇ ਹਾਂ, ਜਿਹੜਾ ਸਹੀ ਮਾਇਨੇ 'ਚ ਧਰਮ ਹੈਗਾ, ਜਿਹੜਾ ਸਾਡੇ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀਗਾ ਮਨੁੱਖਤਾ ਦੀ ਸੇਵਾ ਵਾਲਾ, ਸਾਨੂੰ ਉਸੇ ਪਾਸੇ ਆਉਣਾ ਚਾਹੀਦਾ ਹੈਗਾ। ਜਿਹੜਾ ਬੱਚਿਆਂ ਨੂੰ ਪੜ੍ਹਾਉਣਾ, ਖਾਸ ਕਰਕੇ ਲੜਕੀਆਂ ਨੂੰ ਪੜ੍ਹਾਉਣਾ, ਇਹ ਬਹੁਤ ਵਧੀਆ ਗੱਲ ਹੈਗੀ ਆ, ਕਿਉਂਕਿ ਜੇ ਇੱਕ ਕਹਾਵਤ ਹੈਗੀ, ਜਿਹੜੀ ਬੀਬੀ ਪੜ੍ਹ ਜਾਏਗੀ, ਸਾਰਾ ਪਰਿਵਾਰ ਪੜ੍ਹ ਜਾਏਗਾ, ਜੇ ਆਦਮੀ ਪੜ੍ਹ ਜਾਏਗਾ ਤਾਂ ਇਕੱਲਾ ਹੀ ਰਹਿ ਜਾਏਗਾ। ਇਸ ਕਰਕੇ ਸਾਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈਗਾ। ਜਿਸ ਤਰ੍ਹਾਂ ਕਿ ਹੋਰ ਜਿਹੜੇ ਬੱਚੇ ਜਿਹੜੇ ਨਹੀਂ ਅਫੋਰਡ ਕਰਦੇ, ਉਹਨਾਂ ਨੂੰ ਸਾਨੂੰ ਮਦਦ ਕਰਨੀ ਚਾਹੀਦੀ ਹੈ ਔਰ ਅਸੀਂ ਕੁਛ ਕਰਦੇ ਵੀ ਹਾਂ। ਬਾਕੀ ਸਿੰਘ ਸਭਾਵਾਂ ਦੇ ਤੌਰ 'ਤੇ ਵੀ ਕਰਨ ਨੂੰ ਤਿਆਰ ਹੈਗੇ ਹਾਂ, ਨਾਲ ਹੈਗੇ ਹਾਂ। ਤੇ ਮੈਂ ਉਮੀਦ ਕਰਦਾ ਹੈਗਾ ਕਿ ਵਾਹਿਗੁਰੂ ਇਹਨਾਂ 'ਤੇ ਕਿਰਪਾ ਕਰਨਗੇ, ਇਹ ਸਾਰੀਆਂ ਸੇਵਾਵਾਂ ਨੂੰ ਅੱਛੇ ਢੰਗ ਨਾਲ ਨਿਭਾਉਣਗੇ। ਔਰ ਸਾਰਿਆਂ ਵੱਲੋਂ, ਆਪਣੇ ਵੱਲੋਂ, ਸਾਰਿਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਵਧਾਈ ਵੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਹੈ, ਮੇਰੇ ਵੀਰ ਸਰਦਾਰ ਮਹਿੰਦਰਜੀਤ ਸਿੰਘ ਦੀ ਸਮੂਹ ਕਮੇਟੀ ਨੂੰ ਸੇਵਾ ਦਿੱਤੀ ਹੈ। ਸਤਿਗੁਰੂ ਚਰਨਾਂ ਅਰਦਾਸ ਹੈ, ਜਿਸ ਪਹਿਲੇ ਸਾਡੇ ਪ੍ਰਧਾਨ ਜੀ ਸੇਠੀ ਸਾਹਿਬ ਸਨ, ਉਹਨਾਂ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਜੋ ਸਾਨੂੰ ਪਿੱਛੇ ਵਿਛੋੜਾ ਦੇ ਗਏ ਹਨ, ਤੇ ਇਹਨਾਂ ਨੂੰ ਚੜ੍ਹਦੀ ਕਲਾ ਜੀਵਨ ਬਖਸ਼ੇ, ਉੱਦਮ ਬਖਸ਼ੇ। ਦੇਖੋ, ਸਤਿਗੁਰ ਦੀ ਜਿਹਦੇ ਕਿਰਪਾ ਹੁੰਦੀ, ਉਹੀ ਸੇਵਾ ਕਰਦਾ ਹੈ। ਜਿਹਦੇ ਕੋਲ ਟਾਈਮ ਹੁੰਦਾ ਹੈ, ਜਿਹਦੇ ਕੋਲ ਸਾਰਾ ਮਾਇਆ ਦੀ ਸੇਵਾ ਹੁੰਦੀ ਹੈ, ਸਾਰੇ ਉਹੀ ਕਰ ਸਕਦੇ ਹਨ। ਸਤਿਗੁਰੂ ਚਰਨਾਂ 'ਚ ਬੇਨਤੀ, ਸੱਚੇ ਪਾਤਸ਼ਾਹ ਨੂੰ ਉੱਦਮ, ਉਤਸ਼ਾਹ ਤੇ ਤੰਦਰੁਸਤੀ ਬਖਸ਼ਣ ਤਾਂ ਕਿ ਵੱਧ ਚੜ੍ਹ ਕੇ ਸੇਵਾ ਕਰ ਸਕਣ। ਤੇ ਪੂਰੀ ਪ੍ਰਬੰਧਕ ਕਮੇਟੀ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਨਾਲ ਖੜ੍ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਸਾਹਿਬ ਨੇ ਮਿਹਰ ਕਰਕੇ ਸਾਡੇ ਸਤਿਕਾਰਯੋਗ ਵੀਰ ਸਰ ਮਹਿੰਦਰਜੀਤ ਸਿੰਘ ਜੀ ਨੂੰ ਇਹ ਮਾਣ ਬਖਸ਼ਿਆ ਸੇਵਾ ਕਰਨ ਦਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਔਰ ਜਿਹੜੇ ਸਾਡੇ ਵੀਰ ਸਰਦਾਰ ਰਣਜੀਤ ਸਿੰਘ ਜੀ ਸੇਠੀ, ਉਹ ਇਸ ਸਮੇਂ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਵੀ ਸਾਰੀਆਂ ਸਿੰਘ ਸਭਾਵਾਂ ਨੂੰ ਔਰ ਖਾਸ ਕਰਕੇ ਸਾਨੂੰ ਨਗਰ ਕੀਰਤਨਾਂ 'ਚ ਬਹੁਤ ਸਹਿਯੋਗ ਸੀ। ਔਰ ਆਸ ਕਰਦੇ ਹਾਂ ਇਹ ਵੀਰ ਵੀ ਪਹਿਲਾਂ ਵੀ ਉਹਨਾਂ ਦੇ ਨਾਲ ਪੂਰੀ ਸੇਵਾ ਨਿਭਾਉਂਦੇ ਸਨ, ਹੁਣ ਵੀ ਨਿਭਾਉਣਗੇ। ਮੈਂ ਇਸ ਮੌਕੇ 'ਤੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜੋ ਸ਼ਹਿਰ ਦਾ ਨਗਰ ਕੀਰਤਨ 15 ਤਰੀਕ ਨੂੰ ਆ ਰਿਹਾ ਹੈ, ਉਸ ਦੇ ਵਿੱਚ ਇਹ ਸਾਰੀਆਂ ਸਿੰਘ ਸਭਾਵਾਂ ਜਿੱਦਾਂ ਪਹਿਲਾਂ ਤਨ ਮਨ ਧਨ ਨਾਲ ਸੇਵਾ ਨਿਭਾਉਂਦੀਆਂ ਹਨ, ਹੁਣ ਵੀ ਉਸੇ ਤਰ੍ਹਾਂ ਨਿਭਾਉਣ। ਔਰ ਸਾਡੇ ਵੀਰ ਜਿਹੜੇ ਵਿੱਚ ਸਰਦਾਰ ਹਰਭਜਨ ਸਿੰਘ ਸੈਣੀ ਜੀ ਵੀ ਬੈਠੇ ਹਨ, ਇਹਨਾਂ ਨੇ ਸਾਡੀ ਬੇਨਤੀ ਦੇ ਜੋ ਨਗਰ ਕੀਰਤਨ ਹੈ ਉਹ 16 ਤਰੀਕ ਨੂੰ ਸਜਾਇਆ ਹੈ, ਉਹਦੇ 'ਚ ਵੀ ਸਾਰੇ ਵੀਰ ਪਹੁੰਚਣ। ਔਰ ਅਸੀਂ ਆਸ ਕਰਦੇ ਹਾਂ ਜਿੱਦਾਂ ਇਹ ਸਾਰੀਆਂ ਕਮੇਟੀਆਂ ਆਪਣੇ ਆਪ ਤੋਂ ਉੱਤੇ ਉੱਠ ਕੇ, ਆਪਣੇ ਇਲਾਕਿਆਂ ਤੋਂ ਉੱਤੇ ਉੱਠ ਕੇ ਜੋ ਸ਼ਹਿਰ ਦੀ ਜਾਂ ਸਿੰਘ ਸਭਾਵਾਂ ਦੀ ਜਾਂ ਮਾਨਵਤਾ ਦੀ ਔਰ ਸਿੱਖੀ ਦੀ ਸੇਵਾ ਨਿਭਾ ਰਹੀਆਂ ਹਨ, ਗੁਰੂ ਸਾਹਿਬ ਬਖਸ਼ਿਸ਼ ਕਰਕੇ ਇਹਨਾਂ ਸਾਰਿਆਂ ਤੋਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।